Sarjit Singh, son of Subedar Bahal Singh, EX army.
ਕਿੱਥੇ ਰਹਿਣ ਵਾਲੇ ਪਿੰਡ?
ਅਸੀਂ ਪਿੰਡ ਗਮਾਨਪੁਰਾ ਦਾ ਰਹਿਣ ਵਾਲੇ ਹਾਂ ਤੇ ਮੈਂ ਮਿਹਨਤ ਮਜ਼ਦੂਰੀ ਕਰਦਾ ਵਾਂ, ਆਰਮੀ ਦੇ ਡਰੈਸ ਸਿਲਾਈ ਕਰਦਾ ਵਾਂ। ਤੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਕੁਛ ਅਧਿਕਾਰੀਆਂ ਖਿਲਾਫ ਚਿੱਠੀਆਂ ਆਈਆਂ। ਉਹਨਾਂ ਨੇ ਇਹ ਸ਼ੱਕ ਤੌਰ ਦੇ ਵਿੱਚ ਕਿਹਾ ਵੀ ਤੁਸੀਂ ਸਾਡੇ ਤੇ ਚਿੱਠੀਆਂ ਪਾਈਆਂ। ਅਸੀਂ ਗੁਰਦੁਆਰਾ ਸਾਹਿਬ ਸਹੁੰ ਵੀ ਖਾ ਚੁੱਕੇ ਹਾਂ। ਸਾਡੀ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ ਕਿ ਉਹ ਸਾਡੇ ਘਰ ਵਿੱਚ ਆ ਕੇ ਪੂਰਾ ਤਹਿਸ ਨਹਿਸ ਕਰ ਗਏ। ਸਾਡੇ ਬੱਚਿਆਂ ਦੇ ਜਨਮ ਸਰਟੀਫਿਕੇਟਾਂ ਤੱਕ ਕੋਈ ਸਾਡੇ ਕੋਲ ਡਾਕੂਮੈਂਟ ਨਹੀਂ ਹੈਗਾ। ਸਾਡੀ ਮਿਹਰਬਾਨੀ ਕਰਕੇ ਸੁਣਵਾਈ ਕੀਤੀ ਜਾਵੇ ਤੇ ਖਾਸਾ ਪੁਲਿਸ ਚੌਂਕੀ ਨੂੰ, ਘਰਿੰਡਾ ਥਾਣਾ ਨੂੰ ਬੇਨਤੀ ਆ ਕਿ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਕੀ ਨੁਕਸਾਨ ਕੀਤਾ ਤੁਹਾਡਾ?
ਸਾਡੇ ਫਰਿੱਜ, ਕੂਲਰ, ਘਰ ਦੇ ਵਿੱਚ ਬਸ ਇਹ ਦੋ ਕਮਰੇ ਬਚੇ, ਪੂਰੇ ਅੱਗ ਨਾਲ ਬੈੱਡ, ਸੋਫੇ ਸਾਰਾ ਕੁਝ ਸਾੜ ਚੁੱਕੇ ਨੇ। ਸਮਾਨ ਚੁੱਕ ਕੇ ਘਰ ਲੈ ਗਏ ਤੇ ਕੁਛ ਬਾਹਰ ਸੜਕ ਤੇ ਰੋਡ ਤੇ ਸੁੱਟਿਆ ਏ ਤੇ ਕੋਈ ਭਾਂਡਾ ਨਹੀਂ ਰਿਹਾ, ਕੁਛ ਨਹੀਂ ਰਿਹਾ। ਤੇ ਮੇਰੇ ਦੋ ਬੇਟੇ ਆ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਤੇ ਮੇਰੀ ਜਾਨ ਨੂੰ ਵੀ ਖਤਰਾ ਹੈ। ਜੇ ਸਾਡਾ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਰਣਜੀਤ ਸਿੰਘ ਰਾਣਾ, ਜਗਜੀਤ ਸਿੰਘ ਕਾਕਾ ਤੇ ਕੁਛ ਉਹਨਾਂ ਦੇ ਸਾਥੀ ਰਣਜੀਤ ਸਿੰਘ ਕੋਕੀ, ਲਵਪ੍ਰੀਤ ਸਿੰਘ ਲੱਭੂ, ਇਹਨਾਂ ਤੋਂ ਸਾਨੂੰ ਬਹੁਤ ਖਤਰਾ ਵਾ। Resham Singh Soni son of Root Singh, Karanveer Singh son of Resham Singh, ਇਹਨਾਂ ਤੋਂ ਸਾਡੀ ਜਾਨ ਨੂੰ ਖਤਰਾ। ਕੁਛ ਇਹਨਾਂ ਦੇ ਨਾਲ ਅਣਪਛਾਤੇ ਆਦਮੀ ਸੀ। ਅਸੀਂ ਆਪਣੀ ਜਾਨ ਬਚਾ ਕੇ ਚੱਲ ਗਏ ਤੇ ਇਹਨਾਂ ਸਾਡੇ ਘਰ ਨੂੰ ਪੂਰੀ ਅੱਗ ਨਾਲ ਸਾੜਤਾ ਤੇ ਪੂਰਾ ਸਮਾਨ ਘਰ ਦਾ ਤਹਿਸ ਨਹਿਸ ਕਰਤਾ।
ਇਹ ਕਿੰਨੇ ਦਿਨ ਹੋ ਗਏ?
ਇਹ 24 ਤਰੀਕ ਨੂੰ ਰਾਤ 10:30 ਵਜੇ ਆ ਕੇ ਸਾਡੇ ਘਰ ਪੈ ਗਏ ਤੇ ਉਸ ਤੋਂ ਬਾਅਦ ਸਾਡਾ ਸਾਰਾ ਸਮਾਨ ਸਾੜ ਗਏ।
ਕੋਈ ਪੁਲਿਸ ਨਾਲ ਗੱਲ ਕੀਤੀ?
ਪੁਲਿਸ ਨੇ ਕੋਈ ਅੱਜ ਤੱਕ ਕਾਰਵਾਈ ਨਹੀਂ ਜੇ ਕੀਤੀ। ਸਾਡੀ ਬੇਨਤੀ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਡੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਚੁੱਕੇ ਜੇ।
ਦੋਸ਼ੀਆਂ ਨੂੰ ਸਜ਼ਾ ਦਿੱਤੀ।
ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਲਵਪ੍ਰੀਤ ਸਿੰਘ ਸਨ of Ranjit Singh, ਉਹ ਉਹਨਾਂ ਦਾ ਕ੍ਰਿਮੀਨਲ ਬੰਦਾ ਜੇਲ੍ਹ ਵਿੱਚ ਆ, ਉਹ ਉੱਥੋਂ ਫੋਨ ਕਰਕੇ ਬੰਦੇ ਘੱਲ ਦਿੰਦਾ ਜੇ ਤੇ ਸਾਡਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਗਿਆ ਤੇ ਉਹਦਾ ਜ਼ਿੰਮੇਵਾਰ ਲਵਪ੍ਰੀਤ ਸਿੰਘ ਸਨ of Rana, Jagjit Singh ਕਾਕਾ, ਇਹ ਜ਼ਿੰਮੇਵਾਰ ਹੋਣਗੇ। ਮੇਰੇ ਦੋ ਬੇਟੇ ਆ ਤੇ ਇੱਕ ਮਿਸਿਜ ਨੂੰ ਕੋਈ ਵੀ ਖਤਰਾ ਏ, ਕੋਈ ਵੀ ਸਾਡਾ ਨੁਕਸਾਨ ਹੋ ਗਿਆ ਤੇ ਰਣਜੀਤ ਸਿੰਘ ਰਾਣੇ ਦਾ ਪੂਰਾ ਪਰਿਵਾਰ ਸਾਡਾ ਜ਼ਿੰਮੇਵਾਰ ਹੋਊਗਾ।
ਸੂਬੇਦਾਰ ਬਹਾਲ ਸਿੰਘ ਦਾ ਬੇਟਾ ਵਾਂ ਤੇ ਆਰਮੀ ਦੇ ਡਰੈਸ ਸਿਲਾਈ ਕਰਦਾ ਵਾਂ, ਕਿਉਂਕਿ ਮੈਂ ਕਾਰੋਬਾਰ ਤੇ ਵੀ ਜਾਣਾ ਵਾਂ, ਆਉਣਾ ਵੀ ਆ, ਤੇ ਸਾਰਾ ਸਮਾਨ ਸਾਡਾ ਬੇਕਾਰ ਕਰਕੇ ਸੁੱਟ ਗਏ।
ਹਾਂਜੀ, ਡਿੰਪਲ ਕੌਰ ਭਾਜੀ।
ਕੀ ਗੱਲ ਹੋਈ ਹੈ?
ਭਾਈ ਆ ਸਾਡੇ ਘਰ ਦਾ ਸਾਰਾ ਹੀ ਨੁਕਸਾਨ ਕਰ ਗਏ ਆ।
ਕਿਹੜੇ ਬੰਦੇ, ਕੀ ਗੱਲ ਹੋਈ?
ਭਾਈ ਇਹ ਨਸ਼ਿਆਂ ਵਿਰੁੱਧ ਚਿੱਠੀਆਂ ਆਈਆਂ ਸੀਗੀਆਂ, ਉਹ ਸਾਡੇ ਤੇ ਸ਼ੱਕ ਕਰਦੇ ਸੀ ਵੀ ਤੁਸੀਂ ਪਾਈਆਂ ਆ। ਗੁਰਦੁਆਰੇ ਇਹਨਾਂ ਸਾਰਿਆਂ ਨੇ ਸਹੁੰ ਵੀ ਖਾਧੀ ਆ ਤੇ ਪਰ ਉਹ ਤਾਂ ਵੀ ਸਾਡੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਗਏ ਜੇ। ਕੋਈ ਘਰ ਦੇ ਵਿੱਚ ਉਹਨਾਂ ਚੀਜ਼ ਨਹੀਂ ਜੇ ਰਹਿਣ ਦਿੱਤੀ। ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ, ਵੀ ਜਿਹੜੇ ਦੋਸ਼ੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਖਤਰਾ ਅਜੇ ਵੀ?
ਹਾਂਜੀ, ਸਾਨੂੰ ਬਹੁਤ ਭਾਜੀ ਅਜੇ ਵੀ ਖਤਰਾ ਜੇ। ਸਾਨੂੰ ਬਹੁਤ, ਸਾਡੇ ਬੱਚਿਆਂ ਨੂੰ ਵੀ ਖਤਰਾ ਆ, ਸਾਨੂੰ ਵੀ ਖਤਰਾ ਆ। ਅਸੀਂ ਤੇ ਬਿਲਕੁਲ ਡਰ ਡਰ ਕੇ ਅੰਦਰ ਹੀ ਰਹਿੰਦੇ ਜੇ, ਬਾਹਰ ਤੱਕ ਨਹੀਂ ਜਾ ਸਕਦੇ। ਇਹਨਾਂ ਤੋਂ ਇੰਨਾ ਜ਼ਿਆਦਾ ਸਾਨੂੰ ਖਤਰਾ ਜੇ।
ਪੁਲਿਸ ਵੱਲੋਂ ਕਾਰਵਾਈ ਹੋਈ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਜੇ। ਹਾਂਜੀ।
ਗਮਾਨਪੁਰ ਸਾਨੂੰ 112 ਤੇ ਕੰਪਲੇਂਟ ਆਈ ਸੀ। ਇਹ ਗੱਲ ਹੈਗੀ ਆ ਕਿ ਡੇਟ ਸੀ 24 ਰਾਤ ਦੀ ਗੱਲ ਆ। ਇਹ 112 ਤੇ ਕੰਪਲੇਂਟ ਆਈ ਸੀ ਰਾਤ ਹੀ। ਅਸੀਂ ਆਪਣੇ ਮੈਂ ਆਪਣੇ ਅਫਸਰ ਭੇਜੇ ਸੀ, ਜਾ ਕੇ ਮੌਕਾ ਵੇਖ ਕੇ ਆਏ। ਐਸਐਸ ਸਰਦਾਰ ਸਕੱਤਰ ਸਿੰਘ ਜੀ, ਇਹ ਜਾ ਕੇ ਮੌਕਾ ਵੇਖ ਕੇ ਆਏ। ਉੱਥੇ ਇੱਟ ਰੋੜਾ ਦੋਵੇਂ ਪਾਰਟੀਆਂ ਦਾ ਆਪਸ 'ਚ ਝੜਪ ਹੋਈ ਪੂਰੀ ਪੂਰੀ, ਤੇ ਇੱਕ ਪਾਰਟੀ ਮੁੰਡਾ ਕਰਨ ਕਰਨ ਮੁੰਡਾ ਵਾ, ਉਹਦੇ ਚਬਾੜਾ ਇੱਥੋਂ ਤੋੜਿਆ, ਇੱਥੋਂ ਪੂਰਾ ਚਬਾੜਾ ਟੁੱਟਾ, ਉਹ ਹਸਪਤਾਲ ਦਾਖਲ ਆ, ਉਹਦੀ MLR ਆਉਣ ਵਾਲੀ ਆ। ਤੇ ਦੂਜੀ ਪਾਰਟੀ ਦੇ, ਦੋਵੇਂ ਪਾਰਟੀਆਂ ਦਾ ਸਮਾਨ ਦੀ ਟੁੱਟ ਭੱਜ ਹੋਈ ਆ, ਟੁੱਟ ਭੱਜ ਹੋਈ ਆ। ਜਿੱਦਾਂ ਜੋ MLR ਆਊਗੀ, ਜੋ ਆਊਗਾ, ਜੋ ਰਿਜ਼ਲਟ ਆਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਨ੍ਹਾਂ ਨੇ ਉਹ ਮੁੰਡੇ 'ਤੇ ਸੱਟ ਲਾਈ ਆ ਜਾਂ ਜਿਹੜੀ ਕੋਈ ਟੁੱਟ ਭੱਜ ਹੋਈ ਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਅੱਗ ਵੀ ਲੱਗੀ ਕੋਈ ਮੌਕੇ?
ਅੱਗ ਉੱਗ ਲੱਗਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅੱਗ ਉੱਗ ਵਾਲੀ ਜਿਹੜੀ ਗੱਲ ਹੈ, ਤੀਜੇ ਦਿਨ ਕੰਪਲੇਂਟ ਦਿੱਤੀ ਸਾਨੂੰ ਜਾ ਕੇ। ਜਿਸ ਦਿਨ ਤੀਜੇ ਦਿਨ ਸ਼ਾਮ ਨੂੰ ਪਹਿਲੇ ਦਿਨ ਲੜਾਈ ਹੋਈ ਹੈ, 112 ਤੇ ਕੰਪਲੇਂਟ ਆਈ, ਅਸੀਂ ਜਾ ਕੇ ਉਦੋਂ ਮੌਕਾ ਵੇਖਿਆ ਵਾ। ਉਹ ਦਿਨ ਲੰਘ ਗਿਆ ਰਾਤ ਦਾ, ਉਹ ਤੋਂ ਅਗਲਾ ਦਿਨ ਲੰਘ ਗਿਆ, ਤੀਜੇ ਦਿਨ ਜਾ ਕੇ ਕੰਪਲੇਂਟ ਆਉਂਦੀ ਆ ਵੀ ਸਾਨੂੰ ਇੱਥੇ ਸਾਡੇ ਘਰ ਨੂੰ ਅੱਗ ਲੱਗੀ, ਸਾਡੀ ਵਾਸ਼ਿੰਗ ਮਸ਼ੀਨ ਸੜ ਗਈ ਆ ਜੀ। ਜਿੱਦਣ ਉਹ ਤੀਜੇ ਦਿਨ ਕੰਪਲੇਂਟ ਦੇ ਗਿਆ, ਉਹਦੀ ਡੇਟ ਐਂਡ ਟਾਈਮ, ਉਹਦੀ ਵੀਡੀਓਗ੍ਰਾਫੀ ਕੀਤੀ ਗਈ ਸਾਡੇ ਚੌਂਕੀ 'ਚ। ਜਿਹੜੀ ਇੱਕ ਉਹ ਮਸ਼ੀਨ ਹੈ, ਇੱਕ ਮਸ਼ੀਨ ਹੈ ਤੇ ਇੱਕ ਬੈੱਡ ਆ, ਉਹ ਉੱਦਣ ਸਾਨੂੰ ਤੀਜੇ ਦਿਨ ਜਾ ਕੇ ਦੱਸਿਆ, ਤੁਹਾਨੂੰ ਕਿ 2-3 ਦਿਨ ਸਾਨੂੰ ਨਹੀਂ ਇਹ ਗੱਲ ਦਾ ਪਤਾ ਲੱਗਾ। ਪਹਿਲੇ ਦਿਨ ਵੀ ਮੌਕੇ 'ਤੇ ਗਏ ਆ, ਮੇਰੀ ਚੌਂਕੀ ਦੀ ਟੀਮ ਵੀ ਗਈ ਆ, 112 ਦੀ ਟੀਮ ਵੀ ਗਈ ਆ ਮੌਕੇ 'ਤੇ। ਉਹ ਸਾਰੇ ਪਹਿਲੇ ਦਿਨ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਆ ਤੇ ਟੁੱਟ ਭੱਜ ਦੋਵੇਂ ਪਾਰਟੀਆਂ ਦੀ ਹੋਈ ਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਹੋਣੀ?
ਜੋ ਅਮਲ ਹਾਲੇ ਤੇ ਜਿਹੜੀ ਉਹਦੇ ਵਿੱਚ ਜਿਹੜੀ ਜਿੱਦਾਂ ਜੋ ਪਹਿਲਾਂ ਦਰਖਾਸਤ ਆਈ, ਦਰਖਾਸਤ ਦੇ ਬਿਹਾਫ ਤੇ ਜਿਹੜੀ ਪਹਿਲਾਂ DDR ਦਰਜ ਕੀਤੀ ਗਈ ਹੈ ਵੀ ਜੋ ਰਿਜ਼ਲਟ ਆਊਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਰਿਜ਼ਲਟ ਉਹਨਾਂ ਦਾ ਜਿਹੜਾ ਉਹ ਸਿਵਲ ਸਰਜਨ ਤੋਂ ਲੈਂਦੇ ਆ ਆਪਣਾ ਰਿਜ਼ਲਟ। ਰਿਜ਼ਲਟ ਜਿੱਦਣ ਉਹਨਾਂ ਦਾ ਜੋ ਵੀ ਰਿਜ਼ਲਟ ਆਊਗਾ, ਬਣਦੀ ਕਾਰਵਾਈ ਕੀਤੀ ਜਾਊਗੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.